Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕਿੱਥੋਂ ਆਏ ਤੁਸੀਂ? ਕੀ ਕਹਿਣਾ ਚਾਹੋਗੇ?
ਮੈਂ ਮੁਹਾਲੀ ਤੋਂ ਹੈ ਜੀ, ਇੱਥੇ ਸੇਵਾ ਕਰ ਰਹੇ ਹਾਂ। ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਸੇ- ਸੇਵਾ ਚੱਲ ਰਹੀ ਹੈ।
ਹੂੰ।
ਹਾਂਜੀ, ਉੱਚੇ ਭਾਗ ਹੈ, ਸਾਨੂੰ ਗੁਰੂ ਨੇ ਸੇਵਾ ਦਿੱਤੀ ਹੈ। ਗੁਰੂ ਖੁਦ ਸਾਡੇ ਤੋਂ ਸੇਵਾ ਕਰਵਾ ਰਹੇ ਨੇ, ਸਾਰੀ ਸੰਗਤਾਂ ਤੋਂ ਕਰਵਾ ਰਹੇ ਨੇ। ਬੜੀ ਖੁਸ਼ੀ ਹੁੰਦੀ ਹੈ ਮਨ ਨੂੰ, ਦਿਲ ਨੂੰ।
ਠੀਕ।
ਹਾਂਜੀ।
ਹਾਂਜੀ ਭਾਜੀ, ਤੁਹਾਡਾ ਹੂੰ।
ਸੁਲਤਾਨਪੁਰ ਲੋਧੀ ਤੋਂ ਆਏ। ਹਾਂਜੀ।
ਦੀ ਸੇਵਾ ਕਰਦੇ ਕਿਹੋ ਜਿਹਾ ਲੱਗ ਰਿਹਾ? ਤੁਹਾਨੂੰ ਪਤਾ ਸੀ ਸੇਵਾ ਹੋ ਰਹੀ ਕਿ ਤੁਸੀਂ ਮੱਥਾ ਟੇਕਣ ਆਏ?
ਹਾਂਜੀ, ਬਹੁਤ ਵਧੀਆ ਨਹੀਂ, ਮੱਥਾ ਟੇਕਣ ਆਏ ਸੀ, ਸਾਨੂੰ ਪਤਾ ਨਹੀਂ ਸੀ ਸੇਵਾ ਹੋ ਰਹੀ। ਬਹੁਤ ਵਧੀਆ ਲੱਗ ਰਿਹਾ, ਕਰਮਾਂ ਨਾਲ ਮਿਲਦੀ ਸੇਵਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕਿੱਥੋਂ ਆਏ ਤੁਸੀਂ? ਕੀ ਕਹਿਣਾ ਚਾਹੋਗੇ?
ਮੈਂ ਮੁਹਾਲੀ ਤੋਂ ਹੈ ਜੀ, ਇੱਥੇ ਸੇਵਾ ਕਰ ਰਹੇ ਹਾਂ। ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਸੇ- ਸੇਵਾ ਚੱਲ ਰਹੀ ਹੈ।
ਹੂੰ।
ਹਾਂਜੀ, ਉੱਚੇ ਭਾਗ ਹੈ, ਸਾਨੂੰ ਗੁਰੂ ਨੇ ਸੇਵਾ ਦਿੱਤੀ ਹੈ। ਗੁਰੂ ਖੁਦ ਸਾਡੇ ਤੋਂ ਸੇਵਾ ਕਰਵਾ ਰਹੇ ਨੇ, ਸਾਰੀ ਸੰਗਤਾਂ ਤੋਂ ਕਰਵਾ ਰਹੇ ਨੇ। ਬੜੀ ਖੁਸ਼ੀ ਹੁੰਦੀ ਹੈ ਮਨ ਨੂੰ, ਦਿਲ ਨੂੰ।
ਠੀਕ।
ਹਾਂਜੀ।
ਹਾਂਜੀ ਭਾਜੀ, ਤੁਹਾਡਾ ਹੂੰ।
ਸੁਲਤਾਨਪੁਰ ਲੋਧੀ ਤੋਂ ਆਏ। ਹਾਂਜੀ।
ਦੀ ਸੇਵਾ ਕਰਦੇ ਕਿਹੋ ਜਿਹਾ ਲੱਗ ਰਿਹਾ? ਤੁਹਾਨੂੰ ਪਤਾ ਸੀ ਸੇਵਾ ਹੋ ਰਹੀ ਕਿ ਤੁਸੀਂ ਮੱਥਾ ਟੇਕਣ ਆਏ?
ਹਾਂਜੀ, ਬਹੁਤ ਵਧੀਆ ਨਹੀਂ, ਮੱਥਾ ਟੇਕਣ ਆਏ ਸੀ, ਸਾਨੂੰ ਪਤਾ ਨਹੀਂ ਸੀ ਸੇਵਾ ਹੋ ਰਹੀ। ਬਹੁਤ ਵਧੀਆ ਲੱਗ ਰਿਹਾ, ਕਰਮਾਂ ਨਾਲ ਮਿਲਦੀ ਸੇਵਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕਿੱਥੋਂ ਆਏ ਤੁਸੀਂ? ਕੀ ਕਹਿਣਾ ਚਾਹੋਗੇ?
ਮੈਂ ਮੁਹਾਲੀ ਤੋਂ ਹੈ ਜੀ, ਇੱਥੇ ਸੇਵਾ ਕਰ ਰਹੇ ਹਾਂ। ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਸੇ- ਸੇਵਾ ਚੱਲ ਰਹੀ ਹੈ।
ਹੂੰ।
ਹਾਂਜੀ, ਉੱਚੇ ਭਾਗ ਹੈ, ਸਾਨੂੰ ਗੁਰੂ ਨੇ ਸੇਵਾ ਦਿੱਤੀ ਹੈ। ਗੁਰੂ ਖੁਦ ਸਾਡੇ ਤੋਂ ਸੇਵਾ ਕਰਵਾ ਰਹੇ ਨੇ, ਸਾਰੀ ਸੰਗਤਾਂ ਤੋਂ ਕਰਵਾ ਰਹੇ ਨੇ। ਬੜੀ ਖੁਸ਼ੀ ਹੁੰਦੀ ਹੈ ਮਨ ਨੂੰ, ਦਿਲ ਨੂੰ।
ਠੀਕ।
ਹਾਂਜੀ।
ਹਾਂਜੀ ਭਾਜੀ, ਤੁਹਾਡਾ ਹੂੰ।
ਸੁਲਤਾਨਪੁਰ ਲੋਧੀ ਤੋਂ ਆਏ। ਹਾਂਜੀ।
ਦੀ ਸੇਵਾ ਕਰਦੇ ਕਿਹੋ ਜਿਹਾ ਲੱਗ ਰਿਹਾ? ਤੁਹਾਨੂੰ ਪਤਾ ਸੀ ਸੇਵਾ ਹੋ ਰਹੀ ਕਿ ਤੁਸੀਂ ਮੱਥਾ ਟੇਕਣ ਆਏ?
ਹਾਂਜੀ, ਬਹੁਤ ਵਧੀਆ ਨਹੀਂ, ਮੱਥਾ ਟੇਕਣ ਆਏ ਸੀ, ਸਾਨੂੰ ਪਤਾ ਨਹੀਂ ਸੀ ਸੇਵਾ ਹੋ ਰਹੀ। ਬਹੁਤ ਵਧੀਆ ਲੱਗ ਰਿਹਾ, ਕਰਮਾਂ ਨਾਲ ਮਿਲਦੀ ਸੇਵਾ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕਿੱਥੋਂ ਆਏ ਤੁਸੀਂ? ਕੀ ਕਹਿਣਾ ਚਾਹੋਗੇ?
ਮੈਂ ਮੁਹਾਲੀ ਤੋਂ ਹੈ ਜੀ, ਇੱਥੇ ਸੇਵਾ ਕਰ ਰਹੇ ਹਾਂ। ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਸੇ- ਸੇਵਾ ਚੱਲ ਰਹੀ ਹੈ।
ਹੂੰ।
ਹਾਂਜੀ, ਉੱਚੇ ਭਾਗ ਹੈ, ਸਾਨੂੰ ਗੁਰੂ ਨੇ ਸੇਵਾ ਦਿੱਤੀ ਹੈ। ਗੁਰੂ ਖੁਦ ਸਾਡੇ ਤੋਂ ਸੇਵਾ ਕਰਵਾ ਰਹੇ ਨੇ, ਸਾਰੀ ਸੰਗਤਾਂ ਤੋਂ ਕਰਵਾ ਰਹੇ ਨੇ। ਬੜੀ ਖੁਸ਼ੀ ਹੁੰਦੀ ਹੈ ਮਨ ਨੂੰ, ਦਿਲ ਨੂੰ।
ਠੀਕ।
ਹਾਂਜੀ।
ਹਾਂਜੀ ਭਾਜੀ, ਤੁਹਾਡਾ ਹੂੰ।
ਸੁਲਤਾਨਪੁਰ ਲੋਧੀ ਤੋਂ ਆਏ। ਹਾਂਜੀ।
ਦੀ ਸੇਵਾ ਕਰਦੇ ਕਿਹੋ ਜਿਹਾ ਲੱਗ ਰਿਹਾ? ਤੁਹਾਨੂੰ ਪਤਾ ਸੀ ਸੇਵਾ ਹੋ ਰਹੀ ਕਿ ਤੁਸੀਂ ਮੱਥਾ ਟੇਕਣ ਆਏ?
ਹਾਂਜੀ, ਬਹੁਤ ਵਧੀਆ ਨਹੀਂ, ਮੱਥਾ ਟੇਕਣ ਆਏ ਸੀ, ਸਾਨੂੰ ਪਤਾ ਨਹੀਂ ਸੀ ਸੇਵਾ ਹੋ ਰਹੀ। ਬਹੁਤ ਵਧੀਆ ਲੱਗ ਰਿਹਾ, ਕਰਮਾਂ ਨਾਲ ਮਿਲਦੀ ਸੇਵਾ। ਹਾਂਜੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕਿੱਥੋਂ ਆਏ ਤੁਸੀਂ, ਕੀ ਕਹਿਣਾ ਚਾਹੋਗੇ ਕਾਰ ਸੇਵਾ ਕਰ
ਮੈਂ ਮੁਹਾਲੀ ਤੋਂ ਹੈ ਜੀ, ਇੱਥੇ ਸੇਵਾ ਕਰ ਰਿਹਾ, ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਸੇ- ਸੇਵਾ ਚੱਲ ਰਹੀ ਹੈ।
ਹੂੰ।
ਹਾਂਜੀ, ਉੱਚੇ ਭਾਗ ਹੈ, ਸਾਨੂੰ ਗੁਰੂ ਨੇ ਸੇਵਾ ਦਿੱਤੀ ਹੈ, ਗੁਰੂ ਖੁਦ ਸਾਡੇ ਤੋਂ ਸੇਵਾ ਕਰਵਾ ਰਹੇ ਨੇ, ਸਾਰੀ ਸੰਗਤਾਂ ਤੋਂ ਕਰਵਾ ਰਹੇ ਨੇ। ਬੜੀ ਖੁਸ਼ੀ ਹੁੰਦੀ ਹੈ ਮਨ ਨੂੰ, ਦਿਲ ਨੂੰ।
ਠੀਕ।
ਹਾਂਜੀ।
ਹਾਂਜੀ ਭਾਜੀ, ਤੁਹਾਡਾ ਨਾਮ?
ਸੁਲਤਾਨਪੁਰ ਲੋਧੀ ਤੋਂ ਆਏ।
ਹੂੰ। ਦੀ ਸੇਵਾ ਕਰਦੇ ਕਿਹੋ ਜਿਹਾ ਲੱਗ ਰਿਹਾ ਤੁਹਾਨੂੰ?
ਹਾਂਜੀ।
ਪਤਾ ਸੀ ਸੇਵਾ ਹੋ ਰਹੀ ਕਿ ਤੁਸੀਂ ਮੱਥਾ ਟੇਕਣ ਆਏ?
ਹਾਂਜੀ, ਬਹੁਤ ਵਧੀਆ ਸੇ। ਨਹੀਂ, ਮੱਥਾ ਟੇਕਣ ਹੀ ਆਏ ਸੀ, ਸਾਨੂੰ ਪਤਾ ਨਹੀਂ ਸੀ ਸੇਵਾ ਹੋ ਰਹੀ। ਬਹੁਤ ਵਧੀਆ ਲੱਗ ਰਿਹਾ, ਕਰਮਾਂ ਨਾਲ ਮਿਲਦੀ ਸੇਵਾ।
ਠੀਕ।
ਹਾਂਜੀ।